ਬਠਿੰਡਾ ਪੁਲਿਸ ਵੱਲੋਂ ਲੁੱਟਾ ਖੋਹਾਂ ਕਰਨ ਵਾਲੇ ਬੰਦਮਾਸ਼ਾਂ ਦਾ ਕੀਤਾ ਇਨਕਾਊਂਟਰ ਪੁਲਿਸ ਦੇ ਅੱਗੇ ਭਜਦਿਆਂ ਨੇ ਕੀਤੀ ਸੀ ਪੁਲਿਸ ਪਾਰਟੀ ਤੇ ਫਾਇਰਿੰਗ ਜਵਾਬੀ ਕਾਰਵਾਈ ਵਿੱਚ ਪੁਲਿਸ ਪਾਰਟੀ ਨੇ ਕੀਤੀ ਫਾਇਰਿੰਗ ਤੇ ਇੱਕ ਦਿਨਾਤੇ ਲੱਗੀ ਗੋਲੀ ਮਾਮਲਾ ਪਿਛਲੇ ਦਿਨੀ ਇੱਕ ਔਰਤ ਦੇ ਕੋਲੋਂ ਜੋ ਸਬਜ਼ੀ ਲੈਣ ਦੇ ਲਈ ਆਈ ਹੋਈ ਸੀ ਤਾਂ ਉਸ ਦੇ ਕੋਲੋਂ ਲੁੱਟਖੋ ਇਹਨਾਂ ਵੱਲੋਂ ਆਪਾਂ ਕੀਤੀ ਗਈ ਸੀ ਤੇ ਉਸ ਔਰਤ ਦੇ ਕਿ ਮੀਲ ਸੱਟਾਂ ਲੱਗੀਆਂ ਸਨ ਇਸ ਨੂੰ ਲੈ ਕੇ ਪੁਲਿਸ ਪਾਰਟੀ ਵੱਲੋਂ ਮਾਮਲਾ ਦਰਜ ਕੀਤਾ ਗਿਆ ਸੀ ਅਤੇ ਇਹਨਾਂ ਲੁਟੇਰਿਆਂ ਦੀ ਭਾਲ ਕੀਤੀ ਜਾ ਰਹੀ ਸੀ ਤਾਂ ਅੱਜ ਜਦ ਪੁਲਿਸ ਪਾਰਟੀ ਵੱਲੋਂ ਇਹਨਾਂ ਦੇ ਸੂਹ ਮਿਲੀ ਤਾਂ ਪੁਲਿਸ ਪਾਰਟੀ ਨੇ ਨਾਕਾ ਲਗਾਏ ਤੇ ਇਹਨਾਂ ਵੱਲੋਂ ਨਾਕਾ ਜਿੱਥੇ ਵੀ ਆਪਣਾ ਪੁਲਿਸ ਪਾਰਟੀ ਵੱਲੋਂ ਨਾਕਾ ਲਗਾਇਆ ਗਿਆ ਸੀ ਉੱਥੋਂ ਸਾਈਡ ਤੇ ਜਾਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਪਾਰਟੀ ਨੇ ਜਦ ਇਹਨਾਂ ਦਾ ਪੇछा ਕੀਤਾ ਤਾਂ ਇਹ ਬਠਿੰਡਾ ਦੇ ਸਰਹੰਦ ਨਹਿਰ ਤੇ ਚਲੇ ਗਏ ਤਾਂ ਅੱਗੋਂ ਇਹਨਾਂ ਵੱਲੋਂ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਵੀ ਆਪਣਾ ਕੀਤੀ ਗਈ ਜਿਸ ਦੇ ਵਿੱਚ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਪਾਰਟੀ ਨੇ ਜਦ ਫਾਇਰਿੰਗ ਕੀਤੀ ਤਾਂ ਇੱਕ ਵਿਅਕਤੀ ਦੇ ਲੱਤ ਦੇ ਵਿੱਚ ਗੋਲੀ ਲੱਗੀ ਤੇ ਦੂਜਾ ਜਦ ਭੱਜਣ ਲੱਗਾ ਤਾਂ ਪੁਲਿਸ ਪਾਰਟੀ ਨੇ ਉਸ ਨੂੰ ਵੀ ਕਾਬੂ ਕਰ ਲਿਆ ਜ਼ਖਮੀ ਵਿਅਕਤੀ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਮੌਕੇ ਤੇ ਐਸਐਸਪੀ ਅਮਨੀਤ ਕੁੰਡਲ ਪਹੁੰਚੇ ਅਤੇ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹਨਾਂ ਦੇ ਉੱਤੇ ਪਹਿਲਾਂ ਵੀ ਮੁਕੱਦਮੇ ਤਰਜਾਨਾ ਤੇ ਇਹਨਾਂ ਦੇ ਕਬਜ਼ੇ ਦੇ ਵਿੱਚੋਂ ਇੱਕ ਜੋ ਇਹਨਾਂ ਵੱਲੋਂ ਆਪਣਾ ਪਿਸਤਲ ਵਰਤਿਆ ਗਿਆ ਸੀ ਉਹ ਵੀ ਆਪਣੇ ਵਿਭਾਗ ਪੁਲਿਸ ਨੇ ਕਬਜ਼ੇ ਦੇ ਵਿੱਚ ਲੈ ਲਿਆ ਹੈ ਅਤੇ ਵਰਤਿਆ ਗਿਆ ਮੋਟਰਸਾਈਕਲ ਵੀ ਪੁਲਿਸ ਪਾਰਟੀ ਵੱਲੋਂ ਕਬਜ਼ੇ ਦੇ ਵਿੱਚ ਲਿਆ ਗਿਆ ਹੈ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੀ ਸਰਹੰਦ ਨਹਿਰ ਦੀਆਂ ਸਾਰੀਆਂ ਤਸਵੀਰਾਂ ਜਿੱਥੇ ਅੱਜ ਇਹ ਜਿਹੜੇ ਆਪਣਾ ਲੁਟੇਰੇ ਸਨ ਲੁਟੇਰਾਂ ਦਾ ਪੁਲਿਸ ਪਾਰਟੀ ਵੱਲੋਂ ਅਨਕਾਊਂਟਰ ਕੀਤਾ ਗਿਆ ਇੱਕ ਗਮੀਲ ਚੱਕੀਮੀ ਹੋਇਆ ਇਸ ਨੂੰ ਅਸਥਾਅਲ ਵਿਖੇ ਦਾਖਲ ਕਰਵਾਇਆ ਗਿਆ ਅਤੇ ਦੂਜੇ ਨੂੰ ਪੁਲਿਸ ਪਾਰਟੀ ਵੱਲੋਂ ਹरासत ਦੇ ਵਿੱਚ ਲੈ ਲੈ ਗਿਆ ਆ ਉਸ ਨੂੰ ਸੁਣਾਉਣੀ ਹੈ ਕੀ ਕਹਿੰਦੇ ਨੇ ਇਸ ਸਬੰਧੀ ਐਸਐਸਪੀ ਅਵਨੀਤ ਕੁੰਡੋਲੇ ਇਸ ਮਾਮਲੇ ਨੂੰ ਲੈ ਕੇ ਉਹ ਜਿਹੜਾ ਅਕਾਊਂਟ ਤੇ ਕੀਤਾ ਗਿਆ ਜੀ ਕੀ ਇਹ ਪੂਰਾ ਮਾਮਲਾ ਹੈ ਜੀ ਪਿਛਲੇ ਦਿਨੀ 19 ਤਰੀਕ ਨੂੰ ਦੋ ਲੇਡੀਜ਼ ਇੱਕ ਦਾ ਨਾਮ ਸੁਮਨ ਗੋਇਲ ਔਰ ਉਹਨਾਂ ਦੀ ਮਤਲਬ ਨਾਨ ਭਾਬੀ ਸਬਜ਼ੀ ਮੰਡੀ 골ਡੀਗੀ ਕੋਲ ਗਏ ਸੀਗੇ ਸ਼ਾਮ ਨੂੰ ਸੁਮਨ ਗੋਇਲ ਔਰ ਕਿਰਨ ਬਨਕਰ ਤੇ ਜਦੋਂ ਇਹ ਉੱਥੇ ਸਬਜ਼ੀ ਮੰਡੀ ਤੋਂ ਆਪਣੀ ਬੈਗ ਲੈ ਕੇ ਸ਼ਾਪਿੰਗ ਕਰਕੇ ਆ ਰਹੇ ਸੀ ਤੇ ਵਾਪਸੀ 'ਚ}{|\text{ਨਿਸ਼ਾਲ ਨਗਰ ਟੀ ਪੁਆਇੰਟ ਕੋਲ ਇੱਕ ਗਣਪਤੀ ਗਿਫਟ ਸ਼ਾਪ ਨਾਜੀ ਦੁਕਾਨੇ ਉਹਦੇ ਨੇੜੇ ਅਰਾਊਂਡ ਸਾਡੇ ਟੋਲੇ ਨੋ ਦੇ ਕਰੀਬ ਪਿੱਛੋਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਏ ਜਿਨ੍ਹਾਂ ਨੇ ਜਿਹੜੇ ਪਿੱਛੇ ਮੇਡੀ ਕਿਰਨ ਪਾਂਸਲ ਬੈਠੇ ਸੀ ਉਹਨਾਂ ਦੇ ਮੋੜੇ ਤੇ ਆਪਣਾ ਸਬਜ਼ੀ ਸ਼ਾਪਿੰਗ ਬੈਗਾਂ ਚੁੱਕੇ ਹੋਏ ਸੀ ਤੇ ਉਹਨਾਂ ਨੇ ਉਹਨੂੰ ਖੋਲਿਆ ਤੇ ਜਦੋਂ ਲੇਡੀਜ਼ ਨੇ ਰੋਲ ਅਪ ਆਇਆ ਤੇ ਇਹਨਾਂ ਜਿਹੜੇ ਜਵਾਨ ਸੀਗੇ ਮੋਟਰਸਾਈਕਲ 'ਸੋਂ ਬਾਹਰ ਇਹਨਾਂ ਨੇ ਉਹਨਾਂ ਨੂੰ ਟੱਕਾ ਮਾਰਿਆ ਲੇਡੀ ਨੂੰ ਪਿੱਛੇ ਬੈਠੀ ਜੋ ਜ਼ਮੀਨ ਤੇ ਡਿੱਗੀ ਉਹਨਾਂ ਦੀ ਏਜ ਅਰਾਊਂਡ 55 ਸਾਲ ਦੇ ਕਰੀਬ ਹੈ ਤੇ ਸੜਕ ਤੇ ਡਿੱਗਣ ਨਾਲ ਉਹਨਾਂ ਨੂੰ ਕਾਫੀ ਸੀਰੀਅਸ ਇੰਜਰੀਜ਼ ਹੋਈਆਂ ਇਹ ਮੌਕੇ ਤੇ ਉਹਨਾਂ ਨੂੰ ਨੀਅਰਬਾਈ ਦਿੱਲੀ ਹਾਰਟ ਹਸਪੀਟਲ ਦਾਖਲ ਕਰਾਇਆ ਗਿਆ ਜਿੱਤੇ ਉਹਨਾਂ ਨੂੰ ਹੈਡ ਇੰਜਰੀ ਤੇ ਥੋੜੀ ਡਾਰਕ ਇੰਜਰੀ ਵਗੈਰਾ ਵੀ ਹੋਈ ਸੀਗੀ ਤੇ ਇਨੀਸ਼ੀਅਲੀ ਉਹ ਅਨਫਿਟ ਸੀਗੇ ਤੇ 1 ਈਤਰੀਖ ਨੂੰ ਉਹਨਾਂ ਦੀ ਜਿਹੜੀ ਭਾਬੀ ਨਾਲ ਸੀ ਸੁਮਨ ਗੋਇਲ ਉਹਨਾਂ ਦੇ ਬਿਆਨ ਤੇ ਅਸੀਂ 309 ਸਬਸੈਕਸ਼ਨ 6 ਔਰ 3 ਸਬਸੈਕਸ਼ਨ 5 ਜਿਹੜੀ ਰੋਬਰੀ ਔਰ ਕਾਮਨ ਇੰਟੈਂਸ਼ਨ ਦੇ ਸੈਕਸ਼ਨ ਹੁੰਦੇ ਹੈ ਉਹਦੇ ਤਹਿਤ ਐਫ ਆਈ ਆਰ ਨੰਬਰ 161 ਪੀਐਸ ਕੋਤਵਾਲੀ 1 ਈਤਰੀਖ ਨੂੰ ਦਰਜ ਕੀਤਾ ਗਿਆ ਸੀਗਾ ਜੋ ਉਸ ਟਾਈਮ ਲਾਈਨ ਸੀ ਤੇ ਗਿਵਨ ਦ ਸੀਰਿਅਸਨੈਸ ਆਫ ਦ ਕ੍ਰਾਈਮ ਅਸੀਂ ਵੱਖ-ਵੱਖ ਟੀਮਾਂ ਲਾਈਆਂ ਜਿਹਦੇ ਵਿੱਚ ਇਹਨਾਂ ਦੀ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ 파ਟੀ ਨੇ ਆਪਣੀ ਫੌਤਵਾਲੀ ਔਰ ਕਨਾਲ ਦੀ ਸਾਰੀ ਟੀਮਾਂ ਲਾ ਕੇ ਵਕ-ਵਕ ਸੀਸੀਟੀਵੀ ਫੁਟੇਜ ਵੀ ਟ੍ਰੇਨ ਕੀਤੇ ਔਰ ਹਿਊਮਨ ਇੰਟੈਲੀਜੈਂਸ ਤੇ ਵੀ ਕੰਮ ਕੀਤਾ ਕਿ ਇਸ ਤਰ੍ਹਾਂ ਦੇ ਜੋ ਪੁਰਾਣੇ ਕੋਈ 스내ਚਿੰਗ ਵਗੈਰਾ ਕਰਦੇ ਉਹਨਾਂ ਦੀ ਵੀ ਹਿਊਮਨ ਇੰਟੈਲੀਜੈਂਸ ਵਰਤੀ ਤੇ ਹੁਣ ਫਾਈਨਲੀ ਸਾਨੂੰ ਸੀਸੀਟੀਵੀ ਦੇਖਦੇ ਹੋਏ ਤੇ ਰਿਸੋਰਸਸ ਨਹੀਂ ਅੱਜ ਜਿਹੜੇ ਜੋ ਦੋਸ਼ੀ ਇਸ ਕ੍ਰਾਈਮ ਚ ਇਨਵੋਲਡ ਸਗੇ ਉਹਨਾਂ ਨੂੰ ਨਾਮ ਦੇ ਕੀਤਾ ਗਿਆ ਜਿਨ੍ਹਾਂ ਦਾ ਇੱਕ ਦਾ ਨਾਮ ਅਮਨਦੀਪ ਸਿੰਘ ਹੈ ਜਿਹੜਾ ਵਾਸੀ ਉਦਮਪਿੰਗ ਨਗਰ ਹੈਗਾ ਬਟਿੰਡੇ ਦਾ ਪੁੱਤਰ ਗੁਰਦੀਪ ਸਿੰਘ ਤੇ ਦੂਜਾ ਅਮਨਪ੍ਰੀਤ ਸਿੰਘ ਪੁੱਤਰ ਦਸफीਰ ਸਿੰਘ ਹੈ ਇਹ ਫੁੱਲੋਂ ਮਿੱਟੀ ਦਾ ਰਹਿਣ ਵਾਲਾ ਹੈ ਅਮਨਦੀਪ ਦੀ ਉਮਰ ਕਰੀਬ 20 ਸਾਲ ਹੈ ਤੇ ਦੂਜੇ ਅਮਨਪ੍ਰੀਤ ਦੀ ਉਮਰ 21 ਸਾਲ ਹੈ ਤੇ ਜਦੋਂ ਇਹਨਾਂ ਨੂੰ ਨਾਮਿਨੇਟ ਕਰ ਦਿੱਤਾ ਤੇ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇਹ ਜਿਹੜੇ ਦੋਸ਼ੀ ਹੈ ਅੱਜ ਵੀ ਇਸ ਤਰ੍ਹਾਂ ਸਾਡੇ ਨੂੰ ਮੁਆਫੇ ਤੇ ਮਿਲ ਸਕਦੇ ਤੇ ਕੰਟਰੋਲ ਰੂਮ ਰਾਹੀਂ ਅਸੀਂ ਆਪਣੇ ਏਰੀਆ ਦੀ ਨਾਕਾਬੰਦੀ ਕਰਾਈ ਹੋਈ ਸੀਗੀ ਤੇ ਸਾਡੀ ਪੀਸੀਆ ਦੀ ਟੀਮਾਂ ਵੀ ਲੱਗੀ ਆ ਸੀ ਤੇ ਜਦੋਂ ਸੰਤਪੁਰਾ ਰੋਡ ਕੋਲ ਸਾਨੂੰ ਇਨਫੋਰਮੇਸ਼ਨ ਸਗੀ ਕਿ ਇੱਥੇ ਸਾਨੂੰ ਮਿਲ ਸਕਦੇ ਦੋਨੋਂ ਦੋਸ਼ੀ ਤੇ ਸਾਡੀ ਟੀਮਾਂ ਇਨਕਲੂਡਿੰਗ ਐਸਟੋ ਕੋਤਵਾਲੀ ਇੰਸਪੈਕਟਰ ਪਰਮਿੰਦਰ ਮੌਕੇ ਤੇ ਕੁੰਬਰੇ ਸੀਗੇ ਤੇ ਸੰਤਪੁਰਾ ਰੋਡ ਕੋਲ ਜਦੋਂ ਉਹਨਾਂ ਨੇ ਨਾਕਾਬੰਦੀ ਦੇਖੀ ਦੋਨੋਂ ਦੋਸ਼ੀਆਂ ਨੇ ਇਹਨਾਂ ਨੇ ਆਪਣੀ ਜਿਹੜੀ ਬਾਈਕ ਸੀ ਉਹਨੂੰ ਨਿਊਟਨ ਵਰਿੰਦੀ ਕੋਸ਼ਿਸ਼ ਕੀਤੀ ਤੇ ਜਿਸ ਏਰੀਆ 'ਚ ਅਸੀਂ ਖੜੇ ਹੈ ਬਹਿਮਨਪੁਰ ਜਿਹੜਾ ਸਰਹੰਕੇ ਨਾਲ ਦੇ ਨਾਲ ਹੈ ਇੱਥੇ ਪਹਿਲਾਂ ਇਹਨਾਂ ਨੇ ਜਿਹੜਾ ਪਿੱਛੇ ਬੈਠਾ ਸੀ ਅਮਨਪ੍ਰੀਤ ਬਾਈਕ ਤੇ ਉਹਨੇ ਜਿਹੜੀ ਸਾਡੀ ਐਸਐਚਓ ਦੀ ਟੀਮ ਹੈ ਇਹਨਾਂ ਤੇ ਹਵਾਈ ਫਾਇਰ ਕੀਤਾ ਤੇ ਜਵਾਬੀ ਫਾਇਰ ਤੇ ਜਿਹੜੇ ਐਸਐਚਓ ਕੋਤਵਾਲੀ ਹੈ ਉਹਨਾਂ ਨੇ ਪਹਿਲਾਂ ਹਵਾਈ ਫਾਇਰ ਕੀਤਾ ਇਹਨਾਂ ਦੇ ਦੋਸ਼ੀਆਂ ਦੇ ਵਿਰੁੱਧ ਉਸ ਤੋਂ ਬਾਅਦ ਇੱਕ ਫਾਇਰ ਹੈ ਜਿਹੜਾ ਜੋ ਪਿੱਛੇ ਬੈਠਾ ਅਮਨਪ੍ਰੀਤ ਹੈ ਉਹਦੀ ਲੈਫ ਲੈ ਗਿਆ ਲਗੇ ਔਰ ਇਸ ਏਰੀਆ ਤੇ ਨਨੇ ਇੱਕ ਪੱਜੰਦੀ ਕੋਸ਼ਿਸ਼ ਕੀਤੀ ਸੀਗੀ ਤੇ ਜਿਹੜਾ ਅੱਗੇ ਬੈਠਾ ਸੀ ਅਮਨਦੀਪ ਉਹ ਪਹਿਲਾਂ ਉਸ ਮੌਕੇ ਤੇ ਪੱਜ ਗਿਆ ਫਿਰ ਬਾਅਦ ਚ ਸਾਡੀ ਟੀਮ ਨੇ ਉਹਨੂੰ ਵੀ ਰਾਉਂਡ ਅਪ ਕਰ ਲਿਆ ਤੇ ਜਿਹੜਾ ਪਿੱਛੇ ਬੈਠਾ ਜਿਹਦੀ ਲੈਗ ਤੇ ਇੰਜਰੀ ਹੋਈ ਹੈ ਜਿਹਨੂੰ ਫਾਇਰ ਵੱਜਿਆ ਹੈ ਉਹਨੂੰ ਲੋਕਲ ਸਿਵਲ ਹਸਪੀਟਲ ਚ ਕੋਤਵਾਲੀ ਦੀ ਟੀਮ ਲੈ ਗਈ ਹੈ ਔਰ ਬਾਕੀ ਸਾਡੀ ਫੋਰੈਂਸਿਕ ਟੀਮ ਮੌਕੇ ਤੇ ਆ ਗਈ ਹੈ ਤੇ ਇਮੀਡੀਏਟਲੀ ਡੀਐਸਪੀ ਸਿਟੀ 1 ਐਸਪੀ ਸਿਟੀ ਵੀ ਆ ਗਈ ਸੀ ਤੇ ਮੈਂ ਵੀ ਮੌਕਾ ਦੇਖਣ ਆਈਏ ਤੇ ਇਸ ਦੇ ਤਹਿਤ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਜਿਹੜੇ ਦੋਨੋਂ ਦੋਸ਼ੀ ਐ ਉਹਨਾਂ ਤੇ ਇੱਕ ਇੱਕ ਪੁਰਾਣੀ ਕ੍ਰਿਮਿਨਲ ਹਿਸਟਰੀ ਐ ਅਮਨਦੀਪ ਤੇ ਕਨਾਲ ਕਲੋਨੀ ਚ ਇੱਕ ਐਕਸਟਰੈਸ਼ਨ 384 ਤਹਿਤ ਮਕਦਮਾ ਦਰਜ ਹੈ 2023 ਚ ਔਰ ਜਿਹੜਾ ਦੂਜਾ ਦੋਸ਼ੀ ਅਮਨਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਇੱਕ ਸਿਵਲ ਲਾਇਨਸ ਦੇ ਐਨਡੀਪੀਐਸ ਦਾ ਮਕਦਮਾ ਦਰਜ ਹੈ ਔਰ ਹੋਣਾ ਕਿ ਇਹਨਾਂ ਨੂੰ ਜਦੋਂ ਅਰੈਸਟ ਕਰਕੇ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ ਕਿ ਹੋਰ ਵੀ ਨਾਨੇ ਕਿਹੜੀ ਵਾਰਦਾਤਾਂ ਨੂੰ ਇੰਜਾਮ ਦਿੱਤਾ ਨਸ਼ੇ ਦੀ ਆਦੀ ਨੇ ਜੀ ਹੈ ਨਸ਼ੇ ਦੀ ਆਦੀ ਜੀ ਹਲੇ ਤਫਤੀਸ਼ ਚ ਪਤਾ ਲੱਗੇਗਾ ਬਟ ਇੱਕ ਤੇ ਨਸ਼ੇ ਦਾ ਐਫ ਆਈ ਆਰ ਪੈਡਨਰ ਤਸਕ ਕਰ ਜ਼ਰੂਰ ਹੈ ਨਸ਼ੇ ਨਾਲ ਆਪਚਾਰਨੀ ਹੋ ਗਈ ਹੋਈ ਹੈ ਜੀ ਇਹਨਾਂ ਦੀ ਵੀ ਸਾਡੇ ਕੋਲ ਯਕੀਨ ਆਫ ਰਾਈਮ ਸਿੱਧਾ ਉੱਥੇ ਸਾਨੂੰ ਕੋਈ ਵੀ ਸੀਸੀਟੀਵੀ ਫੁਟੇਜ ਨਹੀਂ ਮਿਲੀ ਸਗੀ ਬਟ ਸਾਡੀ ਟੀਮ ਨੇ ਬਹੁਤ ਮਿਹਨਤ ਕਰਦੇ ਹੋਏ ਹੋਰ ਵੀ ਸਾਰਾ ਏਰੀਆ ਕੈਨ ਕੀਤਾ ਤੇ ਸਾਨੂੰ ਕੁਝ ਅੱਛਾ ਫਿੱਟਸ ਮਿਲ ਗਈਆਂ ਸੀ ਔਰ ਥੋੜੇ ਲੋਕਾਂ ਤੋਂ ਜਿਹੜੇ ਮਾੜਿਆਂ ਕਰ ਉਹਨਾਂ ਬਾਰੇ ਪਤਾ ਕਰਕੇ ਸਾਨੂੰ ਸਫਲਤਾ ਮਿਲੀ ਤੇ ਉਹਨਾਂ ਨੂੰ ਅਸੀਂ ਨਾਮ ਦਿੱਤੀ ਸਰ ਅਪਰਕਿਊਮੈਂਟ ਨਹੀਂ ਲੈ ਗਏ ਮੈਨੂੰ ਕੀ इन के खोल जी अमनप्रीत ने जोड़ा वेपन यूज किया है वो इतने हुआ है पॉइंट नाइन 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 एम एम दी पिस्टल है जीने पुलिस पार्टी फायर करने यूज की तफ्तीश नहीं जी एक ही पिस्टल बरामद हुए और दो खोल है ही पे वो साम अगे वेरीफाई करेगी थैंक यू